ਮੇਰਾ ਭਰਾ ਅੱਜ 7 ਦਿਨ ਤੋਂ ਇਹਨਾਂ ਕੋਲ ਦਾਖਲ ਸੀ ਤੇ ਮਤਲਬ ਇਹ ਆਪਣੇ ਬਰੋਲ ਬਰੋਲ ਦਾ ਆ, ਤੇ ਇਹਨਾਂ ਨੇ ਕਿਹਾ ਕਿ ਠੀਕ ਹੋ ਰਿਹਾ ਆ, ਠੀਕ ਹੋ ਵੀ ਗਿਆ।
ਬਰੋਲ ਹਸਪੀਟਲ।
ਕੱਲ ਆਪਾਂ ਛੁੱਟੀ ਮੰਗੀ ਇਹਨਾਂ ਕੋਲੋਂ ਤੇ ਕਹਿੰਦੇ ਅੱਜ ਆਲੂ ਦਿਆਂਗੇ। ਅੱਜ ਇਹਨਾਂ ਨੂੰ ਪਤਾ ਸੀ ਕਿ ਇਹਨਾਂ ਨੇ ਜਾਣਾ ਆ, ਇਹਨਾਂ ਨੇ ਆਪਣੇ ਵੱਲੋਂ ਕੋਈ ਟੀਕਾ ਵਗੈਰਾ ਲਾਇਆ ਉਹਨੂੰ। ਇਹਨਾਂ ਕੋਲ ਮੁੜ ਕੇ ਕਾਬੂ ਹੀ ਨਹੀਂ ਹੋਇਆ, ਥੱਲੇ ਆ ਲਿਆਂਦਾ ਇਹਨਾਂ ਨੇ ਤੇ ਉਹ ਪੂਰਾ ਨੀਲਾ ਹੋ ਗਿਆ ਨਾਲੋਂ ਨਾਲ ਹੀ ਉਸੇ ਵੇਲੇ।
ਨੀਲਾ ਹੋ ਗਿਆ ਹੱਥ ਨੂੰ।
ਤੇ ਇਹਨਾਂ ਕੋਲ ਵੀਡੀਓ ਵੀ ਬਣੀ ਪਈ ਹੈ ਉਹਦੀ ਤੌਰ ਤੇ ਦੀ, ਤੇ ਰਿਸੈਪਸ਼ਨ ਦੇ ਉੱਤੇ ਪਈ ਹੈ। ਜਿਹੜਾ ਡਾਕਟਰ ਨੇ ਟੀਕਾ ਲਗਾਇਆ, ਉਹ ਥੱਲੇ ਨਹੀਂ ਇਹਨਾਂ ਕੋਲੋਂ ਆਇਆ। ਉਹਨੂੰ ਹੁਣ ਮੈਡਮ ਲੁਕਾਉਂਦੀ ਫਿਰਦੀ ਆ। ਅਸੀਂ ਕਿਹਾ ਕਿ ਆਪਾਂ ਤੋੜ ਭੰਨ ਕਰਨੀ ਆ ਉਹਨੂੰ, ਜੇ ਡਰ ਕਰਨੀ ਤਾਂ ਹੀ ਮਤਲਬ ਜੇ ਸੱਚ ਦੱਸ ਦਿੰਦੇ ਆ।
ਆਪਾਂ ਨਹੀਂ ਕਰਨੀ, ਪਰ ਜੋ ਵੀ ਹੈ।
ਤੇ ਹੁਣ ਇਹਨਾਂ ਨੇ ਪੁਲਿਸ ਸੱਦ ਲਈ ਆ ਮੈਡਮ ਨੇ, ਕਿਉਂਕਿ ਉਹਨੂੰ ਮਤਲਬ ਖਤਰਾ ਸੀ ਕਿ ਮੈਂ ਇਹ ਗਲਤ ਆ ਸਾਰੀ। ਹੁਣ ਡਾਕਟਰ ਸਾਹਿਬ ਨੂੰ ਅਸੀਂ ਕਿਹਾ ਬਾਹਰ ਕਰ, ਕਹਿੰਦੀ ਡਾਕਟਰ ਸਾਹਿਬ ਨਹੀਂ ਮੈਂ ਸਾਹਮਣੇ ਪੇਸ਼ ਕਰ ਸਕਦੀ ਤੁਹਾਡੇ।
ਮੇਰਾ ਨਾਮ ਗੁਰਜੀਤ ਸਿੰਘ ਆ, ਮੇਰਾ ਪਿੰਡ ਬੇਰੀ ਆ। ਮੇਰਾ ਬ੍ਰਦਰ ਆ, ਅਸੀਂ ਉਸ ਨੂੰ ਇੱਥੇ ਦਾਖਲ ਕਰਵਾਇਆ ਸੀ ਤੇ ਉਹ ਕਾਫੀ ਬਿਮਾਰ ਸੀ, ਤੇ ਪਰ ਇਹਨਾਂ ਨੇ ਸਿਚੁਏਸ਼ਨ ਅਸੀਂ ਪੁੱਛਿਆ ਕਿ ਤੁਸੀਂ ਹੈਂਡਲ ਕਰ ਲਓਗੇ? ਕਹਿ ਰਹੇ ਆਪਾਂ ਕਰ ਲਾਂਗੇ। ਕਾਫੀ ਇਹਨਾਂ ਨੇ ਰਿਕਵਰ ਵੀ ਕੀਤਾ, ਉਹਨੂੰ ਰਿਕਵਰ ਵੀ ਕੀਤਾ। ਪਰ ਕੱਲ੍ਹ ਦੀ ਅਸੀਂ ਉਹਨਾਂ ਤੋਂ ਛੁੱਟੀ ਮੰਗਦੇ ਪਏ ਸੀ ਤੇ ਛੁੱਟੀ ਤਾਂ ਦਿੱਤੀ ਨਹੀਂ ਉਹਨਾਂ ਕੱਲ੍ਹ ਵੀ। ਅੱਜ ਫੇਰ ਮੰਗੀ ਆ। ਅਸੀਂ 12 ਵਜੇ ਤੱਕ ਉਹਨੂੰ ਦੇਖਿਆ, ਮਿਲਿਆ, ਗੱਲਾਂ ਬਾਤਾਂ ਕੀਤੀਆਂ, ਸਭ ਕੁਝ ਓਕੇ ਹੀ ਸਾਨੂੰ ਕੋਈ ਨਹੀਂ। ਤੇ ਅਸੀਂ 12 1 ਵਜੇ ਗਏ ਆ, ਇਹਨਾਂ ਨੇ ਹੱਥ ਬੰਨੇ ਹੋਏ ਸੀ, ਵੈਂਟੀਲੇਟਰ ਤੇ ਲਗਾਇਆ ਹੋਇਆ ਸੀ, ਤੇ ਉਹਦੇ ਬਾਅਦ ਇਹਨਾਂ ਪਤਾ ਨਹੀਂ ਕੀ ਕੀਤਾ।